ਹੈਲੋ, ਹਾਂਜੀ ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੋ ਦੋਧੀ?
ਅੱਛਾ, ਦੋਧੀ ਦੋਧੀ ਅਸੀਂ ਹਾਂ ਕਿ ਦੋਧੀ ਤੁਸੀਂ ਹੋ, ਪਹਿਲਾਂ ਮੈਨੂੰ ਇਹ ਦੱਸੋ।
ਤੂੰ ਹੁਣ ਦੋਧਣ ਕੋਲੋਂ ਦੁੱਧ ਲੈ ਕੇ ਜਾਂਦਾ ਤਾਂ ਦੋਧੀ ਤੂੰ ਹੀ ਹੋਇਆ।
ਅੱਛਾ ਜੀ।
ਹਮ, ਹੋਰ। ਮੈਂ ਦੋਧਣ ਤੂੰ ਮੇਰਾ ਦੋਧੀ।
ਦੋਧੀ ਉਹ ਹੁੰਦਾ ਜਿਹਦੇ ਕੋਲ ਦੁੱਧ ਹੁੰਦਾ ਜੀ। ਅੱਛਾ, ਜਿਹਦੇ ਕੋਲ ਦੁੱਧ ਹੁੰਦਾ ਉਹ ਦੋਧੀ ਹੁੰਦਾ ਹੈ। ਸਾਡੇ ਕੋਲ ਕਿਹੜਾ ਦੁੱਧ ਹੈ ਜੀ? ਅਸਲ ਅਸਲ ਦੁੱਧ ਤਾਂ ਤੁਹਾਡੇ ਕੋਲੇ ਆ।
ਤੇ ਫਿਰ ਮੈਂ ਉਹੀ ਕਹਿਣੀ ਆ, ਮੈਂ ਦੁੱਧ ਦਿੰਦੀ ਆ ਜੀ, ਤਾਂ ਮੈਂ ਦੁੱਧ ਦੋਧਣ ਹੋਈ, ਤੂੰ ਮੇਰਾ ਦੋਧੀ।
ਅੱਛਾ।
ਹੋਰ।
ਹੋਰ ਦੱਸੋ ਕਿਵੇਂ?
ਐਂ ਕਹਿ ਦੇ ਚੱਲ ਤੁਸੀਂ ਹੁਣ ਮੋੜ ਕੇ ਐਂ ਕਹਿ ਦਿੰਦੇ ਵੀ ਮੈਂ ਤੂੰ ਮੇਰੀ ਘੋੜੀ, ਮੈਂ ਤੇਰਾ ਘੋੜਾ, ਹਨਾ।
ਹੋਰ ਘੋੜੀ ਘੋੜਾ ਕਹਿ ਲਓ ਤੇ।
ਐਂ ਕਹਿਣਾ ਸੀ ਮੈਂ ਤੇਰਾ ਮੈਂ ਤੇਰਾ ਘੋੜਾ, ਤੂੰ ਬਣ ਮੇਰੀ ਘੋੜੀ।
ਮੈਂ ਕੀ ਹੈ? ਘੋੜਾ?
ਘੋੜਾ ਹਾਂ।
ਅੱਛਾ, ਤੂੰ ਕੀ ਬਣ ਗਈ ਘੋੜੀ?
ਹਮ,
ਅੱਛਾ, ਮੇਰੀ ਗੱਲ ਸੁਣ ਹੁਣ ਇੱਕ। ਮੈਂ ਦੁੱਧ ਲੈਣ ਆਉਂਦਾ ਸੀ ਤੇ ਤੁਹਾਡੀ ਬੁੜੀ ਆਉਂਦੀ ਹੁੰਦੀ ਸੀ ਦੁੱਧ ਪਾਉਣ ਵਾਸਤੇ, ਤੇ ਕਿੱਥੇ ਗਈ ਵੀ ਸੀ ਇੰਨਾ ਚਿਰ?
ਮੈਂ ਤਾਂ ਕਿਤੇ ਵੀ ਨਹੀਂ।
ਤੇ ਫਿਰ ਇੰਨੇ ਦਿਨਾਂ ਦਰਸ਼ਨ ਨਹੀਂ ਦਿੱਤੇ ਫਿਰ।
ਦਰਸ਼ਨ ਦੇਣ ਨੂੰ ਕੀ ਹੈਗਾ ਲੈ, ਦਰਸ਼ਨ ਤੁਸੀਂ ਕਹੋ ਤਾਂ ਅਸੀਂ ਸਾਰੇ ਦੇ ਸਾਰੇ ਹੀ ਆ ਕੇ ਬੈਠ ਜਾਈਏ ਤੁਹਾਡੇ ਕੋਲੇ।
ਮੇਰੀ ਗੱਲ ਸੁਣੋ ਭਾਬੀ, ਤੁਸੀਂ ਦਿੰਦੇ ਹੋ ਗੋਲੀ, ਉਹ ਵੀ ਪਲਾਸਟਿਕ ਵਾਲੀ, ਠੀਕ ਹੈ ਨਾ?
ਭਾਬੀ ਵੀ ਕਹਿਣਾ ਤੇ ਐਂ ਕਹਿਣਾ ਵੀ ਆਪਦੇ ਦਿਓਰ ਨੂੰ ਗੋਲੀ ਦੇ ਦੂਗੀ, ਮੈਂ ਕਿਉਂ ਦੇਊਂਗੀ?
ਹੂੰ। ਹੂੰ, ਹੁਣ ਬਾਈ ਤਾਂ ਰਹਿ ਬਾਈ ਤਾਂ ਰਹਿੰਦਾ ਹੈਗਾ ਬਾਹਰ।
ਇੰਨਾ ਇੰਨਾ ਸੋਹਣਾ ਮੁੰਡਾ ਜਦੋਂ ਆ ਕੇ ਮੇਰੇ ਕੋਲੇ ਬਹੂਗਾ ਹਨਾ, ਤੇ ਮੇਰੇ ਕੀ ਹਾਲ ਹੋਣਗੇ ਹਨਾ, ਉਹ ਮੈਂ ਸੋਚ ਰਹੀ ਹਾਂ, ਮੈਨੂੰ ਨੀ ਪਤਾ।
ਹੂੰ। ਮੇਰੀ ਗੱਲ ਤਾਂ ਸੁਣ ਭਾਬੀ, ਇਹ ਗੱਲ ਤਾਂ ਸੁਣ ਮੇਰੀ ਵੀ ਬਾਈ ਤਾਂ ਰਹਿੰਦਾ ਹੈਗਾ ਬਾਹਰ, ਠੀਕ ਹੈ?
ਹੂੰ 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 ਹਾਂਜੀ।
ਤੇ ਉਹ ਤਾਂ ਰਹਿੰਦਾ ਬਾਹਰ, ਤੇ ਫੇਰ ਤੂੰ ਇੰਨੇ ਐ ਸੱਜ ਸੰਵਰ ਕੇ ਕਿਹਦੇ ਵਾਸਤੇ ਰਹਿੰਦੀ ਹੈ, ਪਹਿਲਾਂ ਮੈਨੂੰ ਇਹ ਤਾਂ ਦੱਸ ਦੇ। ਹੂੰ।
ਮੇਰੇ ਆਸ਼ਕ ਲਈ, ਮੇਰੇ ਦੋਧੀ ਆਸ਼ਕ ਲਈ।
ਤੇਰਾ ਦੋਧੀ ਆਸ਼ਕ ਲਈ?
ਹੂੰ।
ਤੈਨੂੰ ਪਤਾ ਹੈ ਜਿਵੇਂ ਉਹ ਕਹਿੰਦੇ ਹੁੰਦੇ ਨਾ ਕਿ ਰਾਂਝੇ ਨੇ ਤਾਂ ਬਾਰਾਂ ਸਾਲ ਮੱਝੀਆਂ ਚਰਾ ਲਈਆਂ, ਤੇ ਉਹ ਕਹਿੰਦੇ ਵੀ ਮਜਨੂ ਨੇ ਆਪਣਾ ਰਾਜ ਭਾਗ ਵੀ ਛੱਡ ਦਿੱਤਾ, ਤੇ ਇੱਥੇ ਮੈਂ ਸਾਰਾ ਕੁਝ ਜ਼ਮੀਨ ਜਾਇਦਾਦ ਛੱਡ ਕੇ ਮੈਂ ਤੇਰੇ ਪਿੱਛੇ ਦੋਧੀ ਬਣਿਆ ਫਿਰਦਾ।
ਹੂੰ ਹੂੰ ਪਤਾ ਮੈਨੂੰ ਸਭ ਕੁਛ ਸੁਣਿਆ ਤੇਰੇ ਬਾਰੇ।
ਸੁਣਿਆ ਨਾ?
ਹੂੰ ਹੂੰ।
ਹੁਣ ਤੂੰ ਮੇਰੇ ਤੇ ਪੁੱਠਾ ਸ਼ੱਕ ਵੀ ਕਰੇਂਗੀ ਵੀ ਜਿਵੇਂ ਤੂੰ ਦੁੱਧ ਪਾਉਣ ਦੇ ਬਹਾਨੇ ਮੇਰੇ ਕੋਲੇ ਆਉਣਾ, ਤੂੰ ਤਾਂ ਹੋਰ ਵੀ ਪੰਜਾਹ ਸੱਠ ਘਰਾਂ ਦੇ ਜਾਂਦਾ ਹੋਏਗਾ, ਉੱਥੇ ਵੀ ਕਿਸੇ ਟਰਾਈਆਂ ਮਾਰਦਾ ਹੋਏਗਾ, ਮੈਨੂੰ ਵਿੱਚੋਂ ਵਿੱਚੋਂ ਖਬਰ ਮਿਲਦੀ ਹੈ।
ਹਾਂ, ਮੈਨੂੰ ਮੈਨੂੰ ਤਾਂ ਇਹ ਤਾਂ ਰਹਿੰਦੀ, ਡਰ ਤਾਂ ਰਹਿੰਦਾ ਹੀ ਹੈ।
ਅੱਛਾ, ਡਰ ਰਹਿੰਦਾ ਤੈਨੂੰ ਜਾਂ ਤੈਨੂੰ ਪੂਰਾ ਕਨਫਰਮੇਸ਼ਨ ਰਹਿੰਦਾ ਵੀ ਹਾਂ ਪੂਰਾ ਕਨਫਰਮ ਹੈ ਮੇਰੇ ਵੱਲੋਂ?
ਹਾਂ। ਨਾ ਨਾ, ਕੋਈ ਕਨਫਰਮ ਨਹੀਂ, ਡਰ ਹੀ ਰਹਿੰਦਾ ਹੈ।
ਅੱਛਾ, ਤੇ
ਐਂ ਤਾਂ ਮੈਨੂੰ ਪਤਾ ਹੈਗਾ, ਹਜੇ ਤਾਂ ਭਾਬੀ ਨੇ ਭਾਬੀ ਆਈ, ਹੋਰ ਕਿੱਥੇ ਆਉਣੀ ਆ ਭਾਬੀ ਤੇ ਨਹੀਂ ਤੂੰ ਕਰੇ, ਮੈਨੂੰ ਪਤਾ ਜਦੋਂ ਸਾਰਾ ਦਿਨ ਮੇਰੇ ਕੋਲ ਗੇੜੇ ਮਾਰਦਾ ਤੂੰ, ਕਿਤੇ ਮੰਨਣ ਦੇ ਬਹਾਨੇ, ਕਿਤੇ ਮੰਨਣ ਦੇ ਬਹਾਨੇ।
ਨਹੀਂ, ਮੈਨੂੰ ਇਹ ਨਹੀਂ ਸਮਝ ਆਉਂਦੀ ਭਾਬੀ, ਮੇਰੀ ਗੱਲ ਸੁਣ, ਸਾਰਾ ਦਿਨ ਤਾਂ ਗੇੜੇ ਮਾਰਦਾ, ਪਰ ਹਜੇ ਤੱਕ ਤੂੰ ਦਿੱਤੀ ਕਿਉਂ ਨਹੀਂ ਮੈਨੂੰ ਫਿਰ?
ਇਹ ਵੀ ਐਂ ਥੋੜ੍ਹੀ ਹੈ ਜਿਵੇਂ ਉਹ ਜਦੋਂ
ਕਿਵੇਂ?
ਵੀ ਐਵੇਂ ਦੇ ਦੂੰਗੀ ਕਿ
ਐਵੇਂ ਨਹੀਂ ਦੇ ਦਿੰਦੇ ਵੀ ਆਪਾਂ ਨੂੰ ਦੇਖ ਲਓ ਕਿੰਨਾ ਚਿਰ ਹੋ ਗਿਆ, ਕਿੰਨਾ ਚਿਰ ਹੋ ਗਿਆ ਆਪਾਂ ਨੂੰ, ਮਤਲਬ ਇੱਕ ਫਰੈਂਡ ਵਾਂਗੂ ਆਪਾਂ ਨੂੰ।
ਨਹੀਂ ਵੀ ਜਿਹੜਾ ਦੇਣ ਲੈਣ ਵਾਲਾ ਕੰਮ ਹੁੰਦਾ ਐਂ ਥੋੜ੍ਹੀ ਹੁੰਦਾ, ਇਹ ਤਾਂ ਸਦਰਾਂ ਦੀਆਂ ਪਿਆਸ ਹੁੰਦੀ ਹੈ ਜਿਹੜੀ ਹੌਲੀ ਹੌਲੀ ਪੁੱਜਦੀ ਹੈ ਤੇ ਪਿਆਰ ਨਾਲ ਹੀ ਪੁੱਜਦੀ ਹੈਗੀ, ਮਸਾਂ ਮਸਾਂ ਭਜਾਵਾਂਗੇ। ਹੂੰ ਹੂੰ
ਹਮ, ਹੈਂ ਭਾਬੀ, ਮੇਰੀ ਗੱਲ ਸੁਣੋ, ਆਪਾਂ ਨੂੰ ਫਰੈਂਡਸ਼ਿਪ ਦੇ ਵਿੱਚ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਗੱਲਬਾਤ ਕਰਦਿਆਂ ਨੂੰ?
ਬਹੁਤ ਟਾਈਮ ਹੋ ਗਿਆ।
ਫਿਰ ਵੀ ਤੂੰ ਤੂੰ ਦੱਸ, ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ।
ਹੋ ਗਏ ਮੈਨੂੰ ਲੱਗਦਾ ਛੇ ਸੱਤ ਮਹੀਨੇ ਤਾਂ ਹੋ ਗਏ। ਉਦੋਂ ਪਹਿਲਾਂ ਤਾਂ ਆਪਾਂ ਇੱਕ ਦੂਜੇ ਨੂੰ ਦੇਖਿਆ ਗਾ, ਇੱਕ ਦੂਜੇ ਨੂੰ ਜਾਣਿਆ ਪਛਾਣਿਆ ਗਾ, ਇੱਕ ਦੂਜੇ ਦੇ ਨੰਬਰ ਐਕਸਚੇਂਜ ਕੀਤੇ, ਆਈਡੀਆਂ ਐਕਸਚੇਂਜ ਕੀਤੀਆਂ, ਸਾਨੂੰ ਕਿੰਨਾ ਟਾਈਮ ਲੱਗਿਆ ਆਪਾਂ ਨੂੰ ਹਨਾ, ਸਾਲ ਤਾਂ ਹੋ ਹੀ ਗਿਆ ਹੋਣਾ ਦਿਓਰਾ।
ਛੇ ਸੱਤ ਮਹੀਨੇ ਹੋ ਗਏ ਮਤਲਬ ਮਗਰ। ਹਮ, ਹਮ, ਹੂੰ ਹਮ, ਇਹ ਗੁਰਮੀਤ ਮੇਰਾ ਕਲਾਸਮੇਟ ਸੀ ਨਾ, ਤੇਰਾ ਹਸਬੈਂਡ।
ਅੱਛਾ ਜੀ।
ਹਾਂ, ਉਹ ਮੈਂ ਉਹਨੇ ਉਹ ਨਾਲ ਮੇਰੀ ਇੰਸਟਾ ਤੇ ਗੱਲ ਹੁੰਦੀ ਸੀ, ਉਹ ਬਾਹਰ ਆਂਦਾ ਸੀ, ਮੈਂ ਕਿਹਾ ਵੀ ਦੁੱਧ ਦਾ ਕੰਮ ਸ਼ੁਰੂ ਕਰ ਲਿਆ, ਕਹਿੰਦਾ ਆਪਣੇ ਉਹ ਕਹਿੰਦਾ ਤੂੰ ਦੁੱਧ ਲਿਆਇਆ ਕਰ। ਫੇਰ ਹੀ ਤਾਂ ਮੈਂ ਮੈਂ ਤੁਹਾਡੇ ਵਿਆਹ ਤੇ ਵੀ ਆਇਆ ਸੀਗਾ।
ਅੱਛਾ। ਹਾਂ, ਮੈਂ ਫੋਟੋਆਂ ਵੇਖਦੀ ਹੁੰਦੀ ਹਾਂ, ਫੋਟੋਆਂ ਤੇ ਹੱਥ ਲਾ ਲਾ ਚੁੰਮਦੀ ਵੀ ਹੁੰਦੀ ਹਾਂ।
ਹਾਂ, ਅੱਛਾ, ਚੁੰਮਦੀ ਵੀ ਹੁੰਦੀ ਹੈ।
ਹਾਂਜੀ।
ਹੂੰ, ਤੇ ਦੇਖ ਲੈ ਤੇਰੇ ਹਸਬੈਂਡ ਨਾਲ ਤੇਰੇ।
ਹੁਣ ਮੈਂ ਚੁੰਮ ਤਾਂ ਲਿਆ, ਹੁਣ ਮੈਂ ਚੁੰਘਣਾ ਵੀ ਹੈ।
ਅੱਛਾ, ਹੁਣ ਚੁੰਗ ਚੁੰਗਣਾ ਤਾਂ ਫਿਰ ਹੁਣ ਚੁੰਗਣ ਦਾ ਪ੍ਰੋਗਰਾਮ ਵੀ ਤਾਂ ਬਣਾਓ, ਇਕੱਲੇ ਚੁੰਮਣ ਨਾਲ ਤਾਂ ਨੀ ਕੁਛ ਹੋਣਾ।
ਲੈ ਬਣਾਵਾਂਗੀ ਕਦੋਂ ਆਉਂਗੀ।
ਗੱਲਾਂ ਗ- ਨਹੀਂ, ਹੁਣ ਗੱਲਾਂ ਇੱਕ ਇੱਕ ਕਹਾਵਤ ਹੈ ਕਿ ਗੱਲਾਂ ਦਾ ਕੜਾਹ ਬਣਾਈ ਜਾਓ ਤੇ ਮਿੱਠਾ ਭਲੇ ਘੱਟ ਪਾ ਲਓ ਤੇ ਭਲੇ ਵੱਧ ਪਾ ਲਓ, ਹੈਂ।
ਹਾਂ, ਗੱਲਾਂ ਦਾ ਕੜਾਹ ਨੀ ਗਾ ਵੀ, ਗੱਲਾਂ ਦਾ ਕੜਾਹ ਨੀ ਗਾ, ਆਏਂ ਨਾ ਕਿਹਾ ਕਰੋ, ਮੈਂ ਤਾਂ ਹੁਣ ਤੁਹਾਨੂੰ ਤੱਤਾ ਤੱਤਾ ਖਵਾਉਣਾ ਹੈਗਾ।
ਮੈਂ ਦੁੱਧ ਹੁਣ ਕੌਣ ਖਾਂਦਾ, ਮੈਂ ਤਾਂ ਖਾਣਾ ਹੈਗਾ ਭਾਬੀ ਖੋਆ, ਉਹ ਵੀ ਸਿੱਧਾ ਮੂੰਹ ਲਾ ਕੇ।
ਤੂੰ ਭਾਵੇਂ ਖੋਆ ਖਾਈ, ਭਾਵੇਂ ਖਾਈ ਮਲਾਈ, ਤੇਰੀ ਹੈ ਜੋ ਕੁਛ ਕਰਨੀ ਹੈ ਤੇਰੇ ਸਾਰੇ।
ਹੂੰ। ਹਾਂ, ਕੱਲ ਤੁਹਾਡੇ ਵਾਲੀ ਬੁੜੀ ਨੇ, ਆਪਣੀ ਤਾਈ ਨੇ, ਇਹਨੇ ਤਾਂ ਮੈਨੂੰ ਡਰਾਤਾ ਸੀ।
ਹੂੰ
ਕਹਿੰਦੀ ਸੀ ਵੀ ਭਾਈ ਮੱਝਾਂ ਸਾਡੀਆਂ ਟਲਣਗੀਆਂ, ਹੁਣ ਤਾਂ ਤੈਨੂੰ ਜਵਾਬ ਦੇਵਾਂਗੇ ਦੁੱਧ ਨੂੰ।
ਹੂੰ ਹੂੰ
ਮੈਂ ਕਿਹਾ ਸਾਡੇ ਤਾਂ ਆਪਦੇ ਪੀਣ ਜੋਗਾ ਮਸਾਂ ਹੁੰਦਾ।
ਹੂੰ
ਮੈਂ ਮਨ 'ਚ ਸੋਚਿਆ, ਮੈਂ ਕਿਹਾ ਦੁੱਧ ਤਾਂ ਭਾਬੀ ਦੇ ਬਹੁਤ ਹੈ।
ਇਹ ਤਾਂ ਹੈ।
ਹੂੰ, ਮੈਂ ਕੋ ਉਹੀ ਲੈਣ ਆ ਜਾ ਕਰੂੰਗਾ ਮੈਂ।
ਹੁਣ ਗੱਲਾਂ ਗੱਲਾਂ ਨਹੀਂ, ਗੱਲਾਂ ਗੱਲਾਂ ਨਾਲ ਹੀ ਸਰਨਾ ਕਿ ਕੋਈ ਪ੍ਰੋਗਰਾਮ ਬਣਾਏਗਾ ਤੇਰੇ ਸਾਰੇ ਹੁਣ ਦੇਖ ਲਾ ਦਿਓਰਾ, ਕਦੋਂ ਬਣਾਏਗਾ?
ਪ੍ਰੋਗਰਾਮ ਇਹ ਹੈ ਕਿ ਭਾਬੀ ਤੂੰ ਉੱਥੇ ਮੰਡੀ ਆ ਸਕਦੀ ਹੈ ਤੇ ਜਾਖਲ ਆ ਸਕਦੀ ਹੈ, ਪਰ ਮੈਨੂੰ ਇਹ ਦੱਸ।
ਮੈਂ ਤਾਂ ਜਾਖਲ ਆ ਜਾਊਂਗੀ। ਦੇਖ ਕਣਕ ਵਾਲ ਕਣਕ ਵਾਲ ਤੋਂ ਲੈਣਾ ਜੀ ਮੈਨੂੰ ਤੇ ਮੈਂ ਜਾਖਲ ਆ ਜਾਊਂਗੀ।
ਜਾਖਲ ਐਂ ਕਰੇ ਜੱਖ ਨਹੀਂ, ਮੇਰੀ ਗੱਲ ਸੁਣ, ਜਾਖਲ ਮੂਣਕ ਵਾਲਾ ਮੋੜ ਹੈ ਨੀ ਜਿਹੜਾ, ਉਹ ਚੌਰਾਹਾ ਜਿਹੜਾ ਜਿਹਦੇ ਪੁਲਿਸ ਚੌਂਕੀ ਬਣੀ, ਤੂੰ ਉੱਥੇ ਉੱਥੇ ਬੱਸ ਉਤਰ ਜੀ ਤੇ ਉੱਥੋਂ ਮੈਂ ਤੈਨੂੰ ਚੱਕ ਲਊ, ਉੱਥੇ ਚੱਕ ਲਊਂਗਾ ਤੇ ਮੈਂ ਬਸ ਢੋਲ ਲਾ ਕੇ ਮੈਂ ਹੁਣੇ ਆ ਜਾ ਪੰਜਾਂ ਮਿੰਟਾਂ 'ਚ।
ਹੂੰ ਹੂੰ ਠੀਕ ਠੀਕ ਠੀਕ
ਤੇ ਤਿਆਰ ਹੋ ਕੇ ਵੇਟ ਕਰਦਾ ਤੇਰਾ, ਠੀਕ ਹੈ।
ਠੀਕ ਹੈ।